ਵਾਹਿਗੁਰੂ। ਗੁਰੂ ਜੀ ਬਾਬਾ ਦੀਪ ਸਿੰਘ ਦੇ ਲੰਗਰ ਤੇ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ, ਗੁਰੂ ਕਾ ਲੰਗਰ ਜਿੰਦਾਬਾਦ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਬੋਤਾ ਸਿੰਘ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਵਾਹਿਗੁਰੂ। ਸਾਰੇ ਬਰਤਨ ਧੋਂਦੇ ਵਾਹਿਗੁਰੂ।
ਸ਼ਹੀਦਾਂ ਦੀ ਕਿਰਪਾ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਰਾਮਸਰ
ਸਰਦਾਰ ਜਸਵੀਰ ਸਿੰਘ ਜੀ ਮੀਤ ਮੈਨੇਜਰ ਸਾਹਿਬ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਲਵਾ ਰਹੇ ਨੇ, ਉਹਨਾਂ ਵੱਲੋਂ ਮਾਇਆ ਦੇ ਕੇ ਵੀ ਨਿਵਾਜਿਆ ਗਿਆ ਹੈ।
ਰਾਮਸਰ ਜੀ ਦੇ ਦਰਸ਼ਨ ਕਰੋ ਜੀ। ਧੰਨ ਧੰਨ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦਰਸ਼ਨ ਕਰੋ।
ਮੈਂ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਵਾਹਿਗੁਰੂ
ਉਸੇ ਧੰਨਵਾਦ ਗਿਆਨੀ ਜਗਦੇਵ ਸਿੰਘ ਜੀ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸਮਾਂ ਦੇ ਕੇ ਆਪ ਵਰਗੀਆਂ ਰੂਹਾਂ ਦੇ ਦਰਸ਼ਨ ਦੀਦਾਰੇ ਕਰਵਾਏ ਨੇ।
ਵਾਹਿਗੁਰੂ
ਸੁਣਨ ਵਾਲੇ ਵੀਰ ਦਾ ਧੰਨਵਾਦ। SGPC ਦਾ ਆਪਣਾ ਚੈਨਲ ਜਿਹੜਾ ਪਿਆਰੀ ਸਾਧ ਦੀ ਰਿਕਾਰਡਿੰਗ ਕਰ ਰਿਹਾ ਹੈ, ਜਿਹੜੇ ਵੀਰ ਇਹ ਸੇਵਾ ਨਿਭਾ ਰਹੇ ਨੇ, ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਗੁਰਦੁਆਰਾ ਸ਼ਹੀਦ ਗੰਜ ਦੇ ਸਮੁੱਚੇ ਪ੍ਰਬੰਧ ਤੇ ਸੇਵਾਦਾਰ ਵੀਰਾਂ ਦਾ ਧੰਨਵਾਦ ਕਰਦਾ ਹੋਇਆ ਦਾਸ ਗੁਰਭੇਜ ਸਿੰਘ ਚੁੰਡਾ ਹੋਈਆਂ ਭੁੱਲਾਂ ਦੀ ਖਿਮਾ ਮੰਗਦਾ ਹੈ। ਸਾਰੀ ਸੰਗਤ ਗੱਜ ਕੇ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿ ਮਹਾਰਾਜਾ ਰਣਜੀਤ ਸਿੰਘ ਜੀ ਕਿਵੇਂ ਪ੍ਰਜਾ ਨਾਲ ਪਿਆਰ ਕਰਦੇ ਆ, ਕਿਵੇਂ ਉਹਨਾਂ ਦਾ ਰਾਜ ਅਫਗਾਨਿਸਤਾਨ, ਕਾਬਲ, ਕੰਧਾਰ, ਦੂਰ ਦੁਰੇਡੇ ਤੱਕ ਫੈਲਿਆ ਹੋਇਆ ਹੈ।
ਦਰਸ਼ਨ ਕਰੋ ਜੀ।
ਮਹਾਬਲੀ ਰਣਜੀਤ ਸਿੰਘ ਹੋਇਆ। ਸੂਬਾ ਕਸ਼ਮੀਰ, ਸੂਬਾ ਪਿਸ਼ਾਵਰ, ਚਾਰ ਭਾਗਾਂ ਦੇ ਵਿੱਚ ਰਾਜ ਨੂੰ ਵੰਡਿਆ। ਪਰ ਦੁੱਖ ਦੀ ਗੱਲ ਹੈ, ਨਾ ਸਾਡੇ ਵਿੱਚ ਸੂਬਾ ਲਾਹੌਰ ਰਿਹਾ, ਨਾ ਸੂਬਾ ਮੁਲਤਾਨ ਰਿਹਾ, ਨਾ ਸੂਬਾ ਕਸ਼ਮੀਰ ਤੇ ਨਾ ਸੂਬਾ ਪਿਸ਼ਾਵਰ।
ਵਾਹਿਗੁਰੂ।
ਅਫਗਾਨਿਸਤਾਨ ਤੱਕ ਹੱਦਾਂ ਲੱਗਦੀਆਂ ਨੇ ਸ਼ੇਰੇ ਪੰਜਾਬ ਦੇ ਰਾਜ ਦੀਆਂ, ਖਾਲਸਾ ਰਾਜ ਦੀਆਂ। ਤੋ ਅੱਜ ਆਪਾਂ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਜੀ ਦੀ ਮਹਾਨ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ। ਆਪ ਜੀ ਨੇ ਜਿੱਥੇ ਰਾਗੀ ਸਿੰਘਾਂ ਕੋਲੋਂ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ, ਢਾਡੀ ਸਿੰਘਾਂ ਨੇ ਗੁਰੂ ਕਾ ਇਤਿਹਾਸ ਸਰਵਣ ਕਰਾਇਆ, ਉੱਥੇ ਸਤਿਕਾਰਯੋਗ ਸਾਡੇ ਮੈਨੇਜਰ ਸਰਦਾਰ ਜਸਬੀਰ ਸਿੰਘ ਜੀ, ਸਰਦਾਰ ਜਤਿੰਦਰਪਾਲ ਸਿੰਘ ਜੀ ਵੱਲੋਂ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਹੁਣ ਮੈਂ ਬੇਨਤੀ ਕਰਾਂਗਾ 10 ਮਿੰਟ ਵਾਸਤੇ ਭਾਈ ਸੁਖਮੀਤ ਸਿੰਘ ਜੀ, ਉਹਨਾਂ ਦਾ ਕਵੀਸ਼ਰੀ ਜਥਾ ਆਪ ਜੀ ਨੂੰ ਗੁਰੂ ਕਾ ਇਤਿਹਾਸ ਸਰਵਣ ਕਰਾਵੇਗਾ। ਉਪਰੰਤ ਭਾਈ ਸਰੂਪ ਸਿੰਘ ਜੀ ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਗੁਰਬਾਣੀ ਦਾ ਕੀਰਤਨ ਕਰਨਗੇ। ਆਓ ਪਿਆਰ ਸਤਿਕਾਰ ਨਾਲ ਇਹਨਾਂ ਵੀਰਾਂ ਕੋਲੋਂ ਅੱਜ ਦਾ ਇਤਿਹਾਸ ਕਵੀਸ਼ਰੀ ਵਾਰਾਂ ਰਾਹੀਂ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਉਦੋਂ ਕੌਮ ਜਵਾਨੀਆਂ ਮਾਣਦੀ ਐ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਜਵਾਨੀਆਂ ਮਾਣਦੀ ਹੈ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ, ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ। ਹੁੰਦਾ ਦਾਨ ਜਦੋਂ ਬਲੀਦਾਨੀਆਂ ਦਾ, ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਕਿੱਸਾ ਚੱਲਦਾ ਰੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰੂ ਕੁਰਬਾਨੀਆਂ ਦਾ। ਬਾਬਾ ਬੋਤਾ ਸਿੰਘ ਜੀ ਬੈਠ ਕਰਨ ਵਿਚਾਰ, ਚੱਲ ਸ਼ਹੀਦੀ ਪਾਜੀਏ ਪਾਜੀਏ, ਯਾਦ ਕਰੂ ਸੰਸਾਰ।
ਰਾਜ ਕਰੇਗਾ ਖਾਲਸਾ ਆਖੀ ਰੇ ਨ ਕੋਏ। ਖੁਆਰ ਹੋਏ ਸਭ ਮਿਲੇਗੇ, ਬੱਚੇ ਸ਼ਰਨ ਜੋ ਹੋਏ।
ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਰੂਦ ਉੱਕੇ ਅੱਗ ਜੀ। ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਰੂਦ ਉੱਕੇ ਅੱਗ ਜੀ। ਜੀ ਤਨ ਮਾਰਦਾ ਏ ਸਾਨੂੰ ਸਾਰਾ ਜੱਗ ਜੀ, ਉਹ ਗੱਲ ਨੂੰ ਵੇ ਆ ਚੱਲੀਏ। ਗਰਜਾ ਸਿੰਘਾ ਜੇ, ਸਿੰਘਾ ਜੇ, ਜੇ ਹੁੰਦੀ ਸਿੱਖੀ ਰੱਖਣੀ, ਸ਼ਹੀਦੀਆਂ ਪਾ ਚੱਲੀਏ, ਸ਼ਹੀਦੀਆਂ ਪਾ ਪਾ ਚੱਲੀਏ।
ਗਰਜਾ ਸਿੰਘ ਗੱਲ ਤੇਰੀ ਪਾਈ ਠੀਕ ਹੈ, ਗਰਜਾ ਸਿੰਘ ਬੱਲ ਤੇਰੀ ਪਾਈ ਠੀਕ ਹੈ, ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ, ਉਹ ਸਮਾਂ ਆਣ ਪੁੱਜਾ ਸਦਾ ਚ ਤੀਕ ਹੈ, ਆਣ ਪੁੱਜਾ ਸਦਾ ਚ ਕੀਤੇ ਉਹ ਕਾਲ ਸੀ ਮੈਦਾਨ ਬੁੱਕਨੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਉਹ ਸਿੰਘ ਨਾ ਮੁਕਾਇਆ ਮੁੱਕਣੇ, ਉਹ ਸਿੰਘ ਨਾ ਮੁਕਾਇਆ ਮੁੱਕਣੇ।
ਜੀ ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਰੂਦ ਉੱਤੇ ਅੱਗ ਜੀ। ਜੀ ਤਨ ਮਾਰਦਾ ਸਾਨੂੰ ਸਾਰਾ ਜੱਗ ਜੀ ਹੋ, ਤਨ ਮਾਰਦਾ ਸਾਨੂੰ ਸਾਰਾ ਜੱਗ ਜੀ, ਉਹ ਗੱਲ ਨੂੰ ਵੇ ਆ ਚੱਲੀਏ। ਆ ਗਰਜਾ ਸਿੰਘਾ ਜੇ, ਸਿੰਘਾ ਜੇ, ਜੇ ਹੁੰਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਗਰਜਾ ਸਿੰਘ ਗੱਲ ਤੇਰੀ ਪਾਈ ਠੀਕ ਹੈ, ਉਹ ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ, ਉਹ ਸਮਾਂ ਆਣ ਪੁੱਜਾ ਸਦਾ ਚ ਤੀਕ ਹੈ, ਉਹ ਕਾਲ ਸੀ ਮੈਦਾਨ ਬੁੱਕਣੇ। ਉਹ ਦੱਸ ਚੱਲੀਏ, ਉਹ ਚੱਲੀਏ ਜ਼ਕਰੀਆ ਖਾਨ ਨੂੰ, ਉਹ ਸਿੰਘ ਨਾ ਮੁਕਾਇਆ ਮੁੱਕਣੇ, ਉਹ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ ਹੋ,
ਵਾਹ ਜੀ ਵਾਹ।
ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਹੀ ਸੀ ਜੀ। ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਹੀ ਸੀ। ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ। ਹੋ ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ, ਉਹਨਾਂ ਨੂੰ ਭੁਲਾਣਾ ਚੱਲੀਏ। ਆ ਗਰਜਾ ਸਿੰਘਾਂ ਦੇ, ਸਿੰਘਾਂ ਦੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਵਾਜਾਂ ਵਾਲੇ ਨੇ ਸਰਬੰਸ ਸਾਰਾ ਵਾਰਿਆ, ਉਹ ਜਦੋਂ ਨਿੱਕੀਆਂ ਚਨੀਆਂ ਚ ਖਿਲਾਰਿਆ। ਵਾਜਾਂ ਵਾਲੇ ਨੇ ਸਰਬੰਸ ਸਾਰਾ ਵਾਰਿਆ, ਜਦੋਂ ਨਿੱਕੀਆਂ ਨੀਆਂ ਚ ਖਿਲਾਰਿਆ। ਉਹ ਉਹਨਾਂ ਜ਼ਾਲਮਾਂ ਨੂੰ ਕਿਸ ਤਰ੍ਹਾਂ ਵੰਗਾਰਿਆ, ਉਹ ਜ਼ਾਲਮਾਂ ਨੂੰ ਕਿਸ ਤਰ੍ਹਾਂ ਵੰਗਾਰਿਆ। ਸਿੰਘ ਨੇ ਚੁਕਾਇਆ ਚੁੱਕਣੇ। ਉਹ ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਉਹ ਸਿੰਘ ਨਾ ਮੁਕਾਇਆ ਮੁੱਕਣੇ, ਉਹ ਸਿੰਘ ਨਾ ਮੁਕਾਇਆ ਮੁੱਕਣੇ।
ਝੰਡੇ ਕੇਸਰੀ, ਓ ਝੰਡੇ ਕੇਸਰੀ ਸੜਕ ਉੱਤੇ ਕੱਢੀਏ, ਸਿੱਖ ਰਾਜ ਦਾ ਜੈਕਾਰਾ ਉੱਚੀ ਛੱਡੀਏ।
ਸਦਕੇ ਬਾਈ।
ਝੰਡੇ ਕੇਸਰੀ ਸੜਕ ਉੱਤੇ ਕੱਢੀਏ, ਸਿੱਖ ਰਾਜ ਦਾ ਜੈਕਾਰਾ ਉੱਚੀ ਛੱਡੀਏ। ਉਹ ਜਿਹੜਾ ਅੜੀ ਕਰੇ ਉਹਨੂੰ ਫੜ ਵੱਢੀਏ, ਤੱਕ ਸਿੰਘ ਰਾਜ ਚੱਲੀਏ। ਗਰਜਾ ਸਿੰਘਾਂ ਦੇ, ਸਿੰਘਾਂ ਦੇ ਜਿਉਂਦੀ ਸਿੱਖੀ ਰੱਖਣੀ, ਆ ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਨੂਰ ਦੀਨ ਦੀ ਸਰਾਂ ਨੂੰ ਆਪ ਚੱਲੀਏ, ਉਹ ਨੂਰ ਦੀਨ ਦੀ ਸਰਾਂ ਨੂੰ ਆਪ ਚੱਲੀਏ। ਓਏ ਉਹਦੇ ਜਾਂਦੇ ਰਾਹੀਆਂ ਨੂੰ ਉੱਤੇ ਠੱਲੀਏ, ਉਹ ਸੂਬੇ ਖਾਨ ਨੂੰ ਸੁਨੇਹਾ ਲਾਹੌਰ ਘੱਲੀਏ, ਸੂਬੇ ਖਾਨ ਨੂੰ ਸੁਨੇਹਾ ਲਾਹੌਰ ਘੱਲੀਏ। ਉਹ ਸਿੰਘ ਨਾ ਚੁਕਾਇਆ ਚੁੱਕਣੇ। ਉਹ ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਉਹ ਸਿੰਘ ਨਾ ਮੁਕਾਇਆ ਮੁੱਕਣੇ, ਉਹ ਸਿੰਘ ਨਾ ਮੁਕਾਇਆ ਮੁੱਕਣੇ।
ਵਾਂਢਲੇ ਵਾਂਢਲੇ ਟੰਬੇ ਵਾਂਢਲੇ ਜੰਡਾਣੇ ਨਾਲ ਚੰਗੇ ਜੀ, ਆ ਵੀਰ ਰਸ ਜਿੱਤ ਰੋਣੇ ਦੋਵੇਂ ਰੰਗੇ ਜੀ। ਟੰਬੇ ਵਾਂਢਲੇ ਜੰਡਾਣੇ ਨਾਲ ਚੰਗੇ ਜੀ, ਓ ਵੀਰ ਰਸ ਜਿੱਤ ਰੋਣੇ ਦੋਵੇਂ ਰੰਗੇ ਜੀ। ਓ ਵੀਰ ਰਸ ਜਿੱਤ ਰੋਣੇ ਦੋਵੇਂ ਰੰਗੇ ਜੀ। ਓ ਜ਼ਿੰਦਗੀ ਕਮਾ ਚੱਲੀਏ।
ਸਦਕੇ ਬਾਈ।
ਗਰਜਾ ਸਿੰਘਾਂ ਦੇ, ਓ ਸਿੰਘਾਂ ਦੇ ਜ਼ਿੰਦਗੀ ਉਹ ਰੱਖਣੀ, ਓ ਗਰਜਾ ਸਿੰਘਾਂ ਦੇ ਜਿਉਂਦੀ ਸਿੱਖੀ ਰੱਖਣੀ। ਸ਼ਹੀਦੀਆਂ ਪਾ ਚੱਲੀਏ, ਸ਼ਹੀਦੀਆਂ ਪਾ ਪਾ ਚੱਲੀਏ।
ਓ ਜੋਸ਼ ਆ ਗਿਆ ਸੂਰਮੇ ਨਿਹੰਗਾਂ ਨੂੰ, ਓ ਜੋਸ਼ ਆ ਗਿਆ ਸੂਰਮੇ ਨਿਹੰਗਾਂ ਨੂੰ, ਸਮਾਂ ਵੇਖ ਖੁਸ਼ੀ ਚੜ੍ਹ ਗਈ ਪਤੰਗਾਂ ਨੂੰ। ਓ ਲਿਖੂ ਕਵੀ ਜਰਨੈਲ ਪ੍ਰਸੰਗਾਂ ਨੂੰ,
ਓ ਲਿਖੂ ਕਵੀ ਜਰਨੈਲ ਪ੍ਰਸੰਗਾਂ ਨੂੰ, ਜਿਨ੍ਹਾਂ ਇਤਿਹਾਸ ਪੁੱਛਣੇ।
ਓ ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ,
ਓ ਸਿੰਘ ਨਾ ਮੁਕਾਇਆ ਮੁੱਕਣੇ, ਓ ਸਿੰਘ ਨਾ ਮੁਕਾਇਆ ਮੁੱਕਣੇ। ਧੰਨ ਧੰਨ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇੰਦਰਾਂ ਦੇ ਸ਼ੇਰਾਂ।